ਸਭ ਤੋਂ ਪਹਿਲੀ ਗੱਲ, ਅੱਜ ਮੈਂ ਫੀਲਡ ਦੀ ਸਥਿਤੀ ਤੁਹਾਡੇ ਨਾਲ ਮਤਲਬ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਫੀਲਡ ਦੇ ਵਿੱਚ ਮੈਨੂੰ ਲੱਗਦਾ ਹੈ, ਜਿਵੇਂ ਪਹਿਲਾਂ ਹੀ ਕਹਿ ਚੁੱਕਿਆ ਸੀ ਇਸ ਸਟੇਜ ਤੋਂ ਕਿ ਤਿੰਨੇ ਸਰਕਾਰਾਂ, ਅਕਾਲੀ ਦਲ ਦੀ, ਕਾਂਗਰਸ ਦੀ ਤੇ ਆਮ ਆਦਮੀ ਪਾਰਟੀ ਦੀ, ਉਹ 100 ਦਿਨ ਦਾ ਗਰੰਟੀ ਦਾ ਕਾਨੂੰਨ ਸੀ ਜਿਹੜਾ, ਉਹਨੂੰ ਲਾਗੂ ਨਹੀਂ ਕਰ ਸਕੇ। ਨਾ ਹੀ ਲੋਕਾਂ ਨੂੰ ਦੱਸਿਆ, ਨਾ ਇਹਨੂੰ ਲਾਗੂ ਕੀਤਾ, ਨਾ ਹੀ ਲੋਕਾਂ ਨੂੰ ਇਹ ਅਹਿਸਾਸ ਕਰਾਇਆ ਕਿ ਤੁਹਾਡਾ ਹੱਕ ਹੈ, ਤੁਸੀਂ ਜਿੰਨਾ ਕੰਮ ਮੰਗੋਗੇ ਜਾਂ ਅਰਜੀ ਦੇ ਕੇ ਕੰਮ ਲੈ ਸਕਦੇ ਹੋ। ਇਹ ਵਰਕਰ ਨੂੰ ਨਹੀਂ ਦੱਸਿਆ ਗਿਆ। ਇਸ ਕਰਕੇ ਬਹੁਤ ਸਾਰੇ ਭਰਮ ਭੁਲੇਖੇ ਨੇ, ਉਹ ਵਰਕਰਾਂ 'ਚ ਫੈਲਾਏ ਜਾ ਰਹੇ ਹੈ। ਬਹੁਤ ਸਾਰੀਆਂ ਧਿਰਾਂ ਇਹ ਕਹਿ ਰਹੀਆਂ ਨੇ ਕਿ ਇਹ ਤਾਂ ਬੜਾ ਵਧੀਆ ਕਾਨੂੰਨ ਲੈ ਕੇ ਆਂਦਾ। ਜਿਵੇਂ ਅੱਜ ਕੱਲ੍ਹ ਮੈਂ ਇੱਕ ਬੁੱਧੀਜੀਵੀ ਪ੍ਰੋਫੈਸਰ ਸਾਹਿਬ ਸੀ, ਉਹਨਾਂ ਨੂੰ ਸੁਣ ਰਿਹਾ ਸੀ ਕਿ ਉਹਨਾਂ ਨੇ ਸਾਰੀਆਂ ਇਹਦੀਆਂ ਕਮੀਆਂ ਕਰਪਸ਼ਨ ਦੀਆਂ, ਕਿ ਇਸ ਤਰ੍ਹਾਂ ਬੰਦੇ ਗਲਤ ਪਾਏ ਜਾਂਦੇ ਸੀ, ਇਸ ਤਰ੍ਹਾਂ ਮਤਲਬ 'ਚ ਪੈਸੇ ਦਾ ਘਪਲਾ ਹੁੰਦਾ ਸੀ, ਉਹ ਸਾਰੀਆਂ ਕਮਜ਼ੋਰੀਆਂ ਜਾਣੀ ਪ੍ਰਸ਼ਾਸਨਿਕ ਕਮਜ਼ੋਰੀਆਂ ਸੀਆਂ। ਜਾਣੀ ਉਹਨਾਂ ਦੇ ਵੱਡਾ ਸਵਾਲ ਹੈ ਵੀ ਫਿਰ ਜੇ ਪ੍ਰਸ਼ਾਸਨਿਕ ਕਮਜ਼ੋਰੀਆਂ ਨੇ ਤਾਂ ਪ੍ਰਸ਼ਾਸਨ ਨੂੰ ਠੀਕ ਕਰਨ ਦੀ ਜ਼ਰੂਰਤ ਸੀ, ਕਾਨੂੰਨ ਬਦਲਣ ਦੀ ਤਾਂ ਕੋਈ ਨੌਬਤ ਨਹੀਂ ਆਈ, ਜਾਂ ਉਹਦੇ ਵਿੱਚੋਂ ਇਹ ਕਾਨੂੰਨ ਬਦਲਣ ਦੀ ਨੌਬਤ ਕਿਉਂ ਆ ਗਈ, ਇਹ ਸੋਚਣ ਦਾ। ਦੂਜਾ ਇਹ ਸੀ ਕਿ ਜਦੋਂ ਤੁਸੀਂ ਦੱਸਿਆ ਹੀ ਨਹੀਂ ਕਿ ਅੱਜ ਤੱਕ ਵਰਕਰਾਂ ਨੂੰ, ਅੱਜ ਜਿਹੜੀਆਂ ਪਾਰਟੀਆਂ, ਸਿਰਫ ਮੈਂ ਤਾਂ ਇਹੀ ਕਹੂੰਗਾ ਕਿ ਉਹ ਇਲੈਕਸ਼ਨ ਦੇ ਨੂੰ ਧਿਆਨ 'ਚ ਰੱਖ ਕੇ 27 ਦੀ ਨੂੰ ਵੋਟ ਬੈਂਕ ਦੇ ਐਂਗਲ ਨਾਲ ਹੀ ਇਹਨੂੰ ਦਲਿਤ ਦਾ ਸਵਾਲ ਬਣਾ ਰਹੀਆਂ ਨੇ, ਕਿਉਂਕਿ ਦਲਿਤ ਦੇ ਸਵਾਲ ਨਾਲ ਉਹਨਾਂ ਦੀਆਂ ਦੋ ਚੀਜ਼ਾਂ ਹੱਲ ਹੁੰਦੀਆਂ ਨੇ। ਇੱਕ ਤਾਂ ਇਹ ਹੈ ਕਿ ਇਹ ਜਿਹੜਾ ਮਨਰੇਗਾ ਐਕਟ ਸੀ, ਇਹ ਉਹ ਸਾਰੇ ਕਿਸੇ ਧਰਮ ਜਾਂ ਜਾਤੀ ਨਾਲ ਸੰਬੰਧਿਤ ਨਹੀਂ ਸੀ। ਟੋਟਲ ਲੋਕ ਜਿਹੜੇ ਵੀ ਪਿੰਡ 'ਚ ਰਹਿੰਦਾ ਤੇ ਉਹ ਮਨਰੇਗਾ 'ਚ ਦਿਹਾੜੀ ਕਰਨਾ ਚਾਹੁੰਦਾ, ਉਹ ਕਿਸੇ ਜਾਤੀ ਨਾਲ, ਕਿਸੇ ਧਰਮ ਨਾਲ ਸੰਬੰਧਿਤ ਹੈ, ਉਹ 'ਚ ਲੇਬਰ ਕਰ ਸਕਦਾ ਸੀ। ਤੇ ਹੁਣ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈ, ਖਾਸ ਤੌਰ ਤੇ ਵਿਰੋਧੀ ਧਿਰਾਂ ਵੱਲੋਂ, ਉਹ ਇਹਨੂੰ ਦਲਿਤ ਦਾ ਸਵਾਲ ਬਣਾ ਕੇ ਪੇਸ਼ ਕੀਤਾ ਜਾਂਦਾ। ਇਹਦੇ ਨਾਲ ਮੈਨੂੰ ਇਹ ਲੱਗਦਾ ਹੈ ਕਿ ਇੱਕ ਤਾਂ ਉਹਨਾਂ ਵਰਕਰਾਂ ਦੀ ਤਾਕਤ ਨੂੰ ਵੰਡਿਆ ਜਾ ਰਿਹਾ, ਇਹ ਵੀ ਪ੍ਰੀ ਪਲਾਨਡ ਹੀ ਨਿਸ਼ਾਨਾ ਹੈ ਕਿ ਤਾਕਤ ਵੀ ਵੰਡੋ ਔਰ ਦਲਿਤ ਦੇ ਨਾਂ ਤੇ 27 ਦੀ ਵੋਟ ਵੀ ਲਵੋ।
ਤੇ ਇਸ ਕਿਸਮ ਦਾ ਤੇ ਇਹ ਪ੍ਰਚਾਰ ਜਾਣੀ ਇਹ ਕੰਮ ਹੋ ਰਿਹਾ ਜਿਹੜਾ, ਇਹ ਵੀ ਖਤਰਨਾਕ ਹੈ। ਮੈਨੂੰ ਇਹ ਲੱਗਦਾ ਕਿ ਆਮ ਵਰਕਰ ਦੇ, ਆਮ ਲੋਕਾਂ ਦੇ ਇਹ ਖਿਲਾਫ ਹੈ ਇਹ ਗੱਲ ਵੀ। ਤੇ ਔਰ ਜੇ ਉਹ ਹੁਣ ਜਿਹੜੇ ਵਿਚਾਰੇ ਮਜ਼ਦੂਰ ਸਾਰੇ 'ਚ ਲਾਭਪਾਤਰੀ ਨੇ, ਉਹ ਤਾਂ ਇਹ ਭਾਲਦੇ ਆ ਕਿ ਸਾਨੂੰ ਤਾਂ ਮਨਰੇਗਾ ਕੰਮ ਮਿਲਣਾ ਚਾਹੀਦਾ ਕਿਤੋਂ ਨਾ ਕਿਤੇ। ਉਹ ਸਾਰੀਆਂ ਰੈਲੀਆਂ ਦਾ ਸ਼ਿੰਗਾਰ ਹੋ ਰਹੇ ਨੇ ਘੱਟੋ ਘੱਟ, ਕਿਉਂਕਿ ਉਹਨਾਂ ਨੂੰ ਇਹੋ ਜਿਹੀ ਸਥਿਤੀ 'ਚ ਉਹ ਸਾਧਨ ਮੁਹੱਈਆ ਕਰ ਸਕਦੇ ਨੇ ਤੇ ਰੈਲੀਆਂ ਦੇ ਵਿੱਚ ਪੂਰੀ ਤਰ੍ਹਾਂ ਇਕੱਠ ਭਰ ਕੇ ਮਤਲਬ ਬੱਸਾਂ ਇਕੱਠ ਦਿਖਾਏ ਜਾ ਰਹੇ ਨੇ। ਇੱਕ ਤਾਂ ਇਹ ਚੀਜ਼ਾਂ ਵੀ ਮੈਨੂੰ ਲੱਗਦਾ ਹੋਰ ਜ਼ਿਆਦਾ ਕਲੀਅਰ ਕਰਨ ਦੀ ਲੋੜ ਹੈ ਕਿ ਮਨਰੇਗਾ ਦੇ ਵਿੱਚ ਜਿਹੜਾ ਮਨਰੇਗਾ ਲੋਕਾਂ ਨੂੰ ਵੀ ਪਹਿਲੀ ਗੱਲ ਕਲੀਅਰ ਨਹੀਂ ਹੋਇਆ। ਵੈਸੇ ਪਿੰਡ ਬਚਾਓ ਪੰਜਾਬ ਬਚਾਓ ਨੇ ਕਾਫੀ ਹੱਦ ਤੱਕ ਇਹ ਪੰਜਾਬ ਦੀ ਧਰਤੀ ਤੇ ਮੀਟਿੰਗਾਂ ਕਰਕੇ ਜਾਗਰਤਾ ਇਸ ਫੈਲਾਉਣ ਦੀ ਕੋਸ਼ਿਸ਼ ਕੀਤੀ ਕਿ ਮਨਰੇਗਾ ਐਕਟ ਬਾਰੇ ਲੋਕਾਂ ਨੂੰ ਪਤਾ ਲੱਗ ਜੇ, ਕਿਉਂਕਿ ਉਹਦੇ ਕਈ ਕਾਰਨ ਹੋ ਸਕਦੇ ਨੇ, ਜਾਂ ਉਹਨਾਂ ਗਰੀਬ ਲੋਕਾਂ ਤੱਕ ਸਾਡੀ ਰੀਚ ਨਹੀਂ ਜਾਂ ਪਹੁੰਚ ਨਹੀਂ ਸਕੇ, ਜਾਂ ਅਨਪੜ੍ਹਤਾ ਜਾਂ ਗਰੀਬੀ ਵੀ ਇੱਕ ਕਾਰਨ ਬਣਦੀ ਹੈ ਜਿਹਦੇ ਕਰਕੇ ਉਹ ਇਹ 'ਚ ਜਥੇਬੰਦ ਹੋ ਕੇ ਇਹ 'ਚ ਕੰਮ ਨਹੀਂ ਕਰ ਸਕੇ। ਇਸ ਲਈ ਇਹਨੂੰ ਹੋਰ ਜ਼ੋਰ ਦੀ ਲਿਜਾਣ ਦੀ ਲੋੜ ਹੈ। ਦੂਜਾ ਇਹ ਕਿ ਮੈਨੂੰ ਇਹ ਲੱਗਦਾ ਵੀ ਜਿਹੜਾ ਗ੍ਰਾਮ ਸਭਾ ਵਾਲੇ 'ਚ ਇੱਕ ਸੀਗਾ ਪੁਆਇੰਟ ਕਿ ਪਹਿਲਾਂ ਵਾਲੇ ਕਾਨੂੰਨ ਦੇ ਵਿੱਚ ਗ੍ਰਾਮ ਸਭਾ ਦੇ ਵਿੱਚ ਹੀ ਬਜਟ ਬਣਾਉਣ ਦੀ ਤਜਵੀਜ਼ ਸੀ ਕਿ ਉਹ ਜਿੰਨੇ ਜੌਬ ਕਾਰਡ ਪਿੰਡ ਦੇ ਵਿੱਚ ਹੈਗੇ ਨੇ ਔਰ ਇਹ ਗ੍ਰਾਮ ਸਭਾ ਦੇ ਵਿੱਚ ਫੈਸਲਾ ਕੀਤਾ ਜਾਵੇਗਾ ਕਿ ਇੰਨੇ ਜੌਬ ਕਾਰਡ ਨੇ ਤੇ ਸਾਡੇ ਪਿੰਡ ਨੂੰ ਮਨਰੇਗਾ 'ਚ 100 ਦਿਨ ਦਾ ਰੁਜ਼ਗਾਰ ਦੇਣ ਲਈ ਇੰਨੇ ਪੈਸੇ ਚਾਹੀਦੇ ਨੇ, ਔਰ ਉਹ ਜਿਹੜਾ ਬਜਟ ਸੀਗਾ ਉਹ ਸੈਂਟਰ ਗੌਰਮੈਂਟ ਤੱਕ ਪਹੁੰਚਦਾ ਸੀਗਾ ਤੇ ਉਸ ਦੇ ਆਧਾਰ ਤੇ ਪੈਸਾ ਦੇਣਾ ਸੀਗਾ। ਔਰ ਹੁਣ ਮੈਨੂੰ ਲੱਗਦਾ ਜਿਹੜਾ ਮੈਂ ਜਿੰਨਾ ਕੁ ਉਹਦੇ ਵਿੱਚ ਦੇਖਿਆ, ਵੈਸੇ ਸਾਰੇ ਬੁੱਧੀਜੀਵੀ ਬੈਠੇ ਆ, ਹੋਰ ਵੀ ਕਲੀਅਰ ਕਰ ਸਕਦੇ ਆਪਾਂ, ਜਿਹੜਾ ਮੈਂ ਦੇਖਿਆ ਉਹਦੇ ਵਿੱਚ ਹੁਣ ਮੈਨੂੰ ਲੱਗਦਾ ਗ੍ਰਾਮ ਸਭਾ ਨੂੰ ਸਿਰਫ ਉਹਨੂੰ ਸੋਸ਼ਲ ਆਡਿਟ ਕਰਨ ਤੱਕ ਹੀ ਇਹਨਾਂ ਨੇ ਰੱਖਤਾ, ਜਿਹੜਾ ਬਜਟ ਬਣਾਉਣ ਦਾ ਕਨਸੈਪਟ ਸੀ, ਜਿਹੜੀ ਡਿਮਾਂਡ ਭੇਜਣ ਦਾ ਸੀ, ਉਹ ਖਤਮ ਕਰਤਾ ਕਿਤੇ ਨਾ ਕਿਤੇ ਇਹਦੇ ਵਿੱਚੋਂ। ਤੇ ਇਹ ਹੋਰ ਮਤਲਬ ਜੇ ਕਿਸੇ ਕੋਲ ਜਾਣਕਾਰੀ ਹੈਗੀ ਹੈ ਤਾਂ ਇਹਦੇ ਉੱਤੇ ਹੋਰ ਵੀ ਮਤਲਬ ਕਰ ਸਕਦੇ। ਤੇ ਹੁਣ ਜਿਹੜਾ ਉਹਦੇ ਵਿੱਚ ਇੱਕ ਹੁਣ ਜਿਹੜਾ ਸਾਨੂੰ ਲੱਗ ਰਿਹਾ ਵੀ ਇਹ ਸਕੀਮ ਮਰ ਕਿਉਂ ਰਹੀ ਹੈ, ਉਹ ਇਹ ਹੈ ਕਿ ਇੱਕ ਤਾਂ ਇਹ ਹੈ ਜਿਹੜਾ ਅਰਜੀ ਤੇ ਕੰਮ, ਵੈਸੇ ਤਾਂ ਲਿਖਿਆ ਤਾਂ ਬਹੁਤ ਸੋਹਣਾ ਹੋਇਆ, ਕਿਉਂਕਿ ਉਹ 'ਚ ਆਮ ਬੰਦੇ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਜਾਂਦਾ ਵੀ ਇਹ 'ਚ ਕੋਈ ਤਬਦੀਲੀ ਹੈ। ਤੇ ਇੱਕ ਤਾਂ ਜਿਹੜਾ ਗਰੰਟੀ ਸੀ, ਉਹ ਗਰੰਟੀ ਐਂ ਖਤਮ ਹੁੰਦੀ ਹੈ ਕਿਉਂਕਿ ਜਦੋਂ ਤੁਸੀਂ ਕੰਮ ਵਰਕਰ ਤੇ ਨਹੀਂ ਛੱਡਦੇ ਕਿ ਵਰਕਰ ਨੂੰ ਜਦੋਂ ਜ਼ਰੂਰਤ ਆ ਉਦੋਂ ਲਏਗਾ, ਤਾਂ ਜਦੋਂ ਉੱਪਰਲੀ ਸਤ੍ਹਾ ਤੈਅ ਕਰੇਗੀ। ਹੁਣ ਵੀ ਇਹੀ ਹੋਇਆ, 100 ਦਿਨ ਦਾ ਰੁਜ਼ਗਾਰ ਕਿਉਂ ਨਹੀਂ ਮਿਲਿਆ? ਕਿਉਂਕਿ ਵਰਕਰ ਨੂੰ ਤਾਂ ਪੁੱਛ ਹੀ ਨਹੀਂ ਗਿਆ ਕਿ ਤੂੰ ਕਿਹੜੇ ਦਿਨਾਂ 'ਚ ਵਿਹਲਾ, ਤੂੰ ਕੰਮ ਕਦੋਂ ਮੰਗਣਾ ਜਾਂ ਤੂੰ ਕਦੋਂ ਕਦੋਂ ਚਾਹੁੰਦਾ। ਉਹਨੂੰ ਉੱਦੇ ਹਾਕ ਮਾਰੀ ਜਾਂਦੀ ਸੀ ਕੰਮ ਲਈ ਕਿ ਤੂੰ ਕੰਮ ਲਈ ਆ ਤੇ ਤੇਰਾ ਮਤਲਬ ਹੋਊਗਾ। ਉੱਦੇ ਉਹਦੇ ਲਈ ਵਿਹਲ ਨਹੀਂ ਸੀ, ਉਹ ਕੰਮ ਤੇ ਆਉਂਦਾ ਨਹੀਂ ਸੀ, ਜਿਹਦੇ ਲਈ ਉਹ ਕਹਿ ਦਿੰਦੇ ਜੀ ਇਹ ਗੈਰ ਐਕਟਿਵ ਕਾਰਡ ਆ ਸਾਡਾ। ਉਹ ਫਿਰ ਗੈਰ ਐਕਟਿਵ ਦੇ ਤੌਰ ਤੇ ਪਾਇਆ ਜਾਂਦਾ ਸੀ, ਐਕਟਿਵ ਦੀ ਸਥਿਤੀ 'ਚ ਨਹੀਂ ਰੱਖਿਆ ਜਾਂਦਾ। ਇਸੇ ਕਰਕੇ ਉਹਨੂੰ 100 ਦਿਨ ਦਾ ਰੁਜ਼ਗਾਰ ਜਾਂ ਇਹ ਨਹੀਂ ਮਿਲ ਸਕਿਆ ਕਿਉਂਕਿ ਇਹਨੂੰ ਲਾਗੂ ਨਹੀਂ ਕੀਤਾ। ਇਸੇ ਤਰ੍ਹਾਂ ਹੀ ਹੋਣਾ ਹੈ, ਜਦੋਂ ਉੱਪਰੋਂ ਤੈਅ ਕੀਤਾ ਜਾਏਗਾ ਤਾਂ ਉਹ ਚਾਹੇ 100 ਦਿਨ ਦੀ ਬਜਾਏ 125 ਦਿਨ ਕਰ ਹੀ ਦਿੱਤਾ। ਇਹ ਵੀ ਵੱਡਾ ਭੁਲੇਖਾ ਪਾਉਣ ਦਾ ਇੱਕ ਕਿ ਦੇਖੋ ਜੀ ਅਸੀਂ ਤਾਂ 100 ਦੀ ਬਜਾਏ 125 ਦਿਨ ਕਰਤਾ ਰੁਜ਼ਗਾਰ ਤਾਂ, ਔਰ ਗਰੰਟੀ ਵੀ ਤੁਹਾਨੂੰ ਦੇਤੀ। ਤੇ ਗਰੰਟੀ ਉਦੋਂ ਮਰ ਜਾਂਦੀ ਹੈ ਜਦੋਂ ਬਜਟ ਪੈਸੇ ਦਾ ਸਵਾਲ ਹੈ। ਜਿਵੇਂ ਹੁਣ ਪਿੱਛੇ ਦੱਸਿਆ ਕਿ ਹਰ ਸਾਲ ਬਜਟ ਤਾਂ ਤੁਹਾਡਾ ਤੁਸੀਂ ਡਿਮਾਂਡ ਦੇ ਆਧਾਰ ਤੇ ਵੀ ਘਟਾਉਂਦੇ ਜਾਂਦੇ ਸੀਗੇ। ਹੁਣ ਜਦੋਂ ਕੇਂਦਰ ਸਰਕਾਰ ਲਈ ਵੀ ਸਾਰਾ ਅਧਿਕਾਰ ਹੈ, ਉਹਨੇ ਤੈਅ ਕਰਨਾ ਹੈ, 60-40 ਦੀ ਰੇਸ਼ੋ ਤੈਅ ਕਰਤੀ ਤੁਸੀਂ। ਜਿਹੜਾ ਸੂਬਾ 10% ਵੀ ਨਹੀਂ ਪਾਉਂਦਾ ਸੀਗਾ ਤੇ ਉਹ 40 ਕਿੱਥੋਂ ਪਾ ਦੇਗਾ? ਕਿਉਂਕਿ ਸੂਬੇ ਤਾਂ ਪਹਿਲਾਂ ਹੀ ਕਰਜ਼ਾਈ ਨੇਗੇ, ਪੰਜਾਬ ਵਰਗੇ ਸੂਬਾ ਤਾਂ ਹੋਰ ਵੀ ਮਤਲਬ ਮੁਸ਼ਕਲ ਹੈ। ਇਸ ਲਈ ਇਹ ਚੀਜ਼ਾਂ ਨੇ ਜਾਣੀ ਇਹ ਠੀਕ ਹੈ। ਅੱਜ ਪਹਿਲੀ ਗੱਲ ਸੈਮੀਨਾਰ ਕੀਤਾ ਗਿਆ, ਭਾਵੇਂ ਅਸੀਂ ਛੋਟੇ ਰੂਪ 'ਚ ਠੰਡ ਹੋਣ ਦੇ ਬਾਵਜੂਦ ਮਤਲਬ ਇੰਨੇ ਕੁ ਪਹੁੰਚੇ ਹਾਂ, ਵਿਸ਼ੇਸ਼ ਸ਼ਮੂਲੀਅਤ ਨਹੀਂ ਹੋ ਸਕੀ। ਇਹਨੂੰ ਇੱਕ ਮਤਲਬ ਡਿਟੇਲ ਦੇ ਵਿੱਚ ਇਹ ਚੀਜ਼ਾਂ ਹੋਰ ਲਿਜਾਣ ਦੀ ਜ਼ਰੂਰਤ ਹੈ ਪੰਜਾਬ ਦੇ ਵਿੱਚ, ਤਾਂ ਕਿ ਪੰਜਾਬੀਆਂ ਨੂੰ, ਉਹਨਾਂ ਵਰਕਰਾਂ ਨੂੰ ਪੂਰੀ ਤਰ੍ਹਾਂ ਕਲੀਅਰ ਹੋ ਸਕੇ, ਉਹ ਇਹਨਾਂ ਪਾਰਟੀਆਂ ਦਾ ਚਿਹਰਾ ਵੀ ਸਾਹਮਣੇ ਆ ਜਾ ਸਕੇ ਜਿਹੜੀਆਂ ਹੁਣ ਦਲਿਤਾਂ ਦੇ ਨਾਂ ਦੇ ਉੱਤੇ ਵੱਡੇ ਲਲਕਾਰੇ ਮਾਰ ਕੇ ਆਰਗੇਨਾਈਜ਼ ਕਰ ਰਹੀਆਂ ਨੇ। ਵੈਸੇ ਮੈਨੂੰ ਤਾਂ ਇਹ ਲੱਗਦਾ ਉਹਨਾਂ ਸਰਕਾਰਾਂ ਨੂੰ ਠੀਕ ਹੈ, ਚੰਗਾ ਪੱਖ ਹੈ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਲੋਕਾਂ ਨੂੰ ਜਾਗਰਤ ਕਰਨ, ਰਾਜਨੀਤਿਕ ਦਲਾਂ ਦੀ ਸਾਰਿਆਂ ਦੀ। ਪਰ ਇੱਕ ਗੱਲ ਜ਼ਰੂਰ ਹੈ, ਉਹਨਾਂ ਨੂੰ ਗਲਤੀ ਜ਼ਰੂਰ ਮੰਨਣੀ ਚਾਹੀਦੀ ਹੈ ਕਿ ਸਾਡੀ ਸਰਕਾਰ ਦੌਰਾਨ ਜਿਹੜਾ ਕੁਛ ਇਹ ਸਾਥੋਂ ਕੰਮ ਨਹੀਂ ਹੋਇਆ, ਉਹਦੀ ਗਲਤੀ ਜ਼ਰੂਰ ਮੰਨ ਲੈਣੀ ਚਾਹੀਦੀ ਹੈ। ਇੰਨੀਆਂ ਗੱਲਾਂ ਕਰਦੇ ਹੋਏ ਮੈਂ ਤੁਹਾਡਾ ਹੋਰ ਸਮਾਂ ਨਾ ਲੈਂਦਾ, ਧੰਨਵਾਦ ਕਰਦਾ, ਬਹੁਤ ਹੀ ਧੰਨਵਾਦ।